ਸੰਗਰੂਰ ਦੇ ਮੈਂਬਰ ਪਾਰਲੀਮੈਂਟ ਸਰਦਾਰ ਸਿਮਰਨਜੀਤ ਸਿੰਘ ਮਾਨ ਪਹੁੰਚੇ ਜਿੱਥੇ ਉਹਨਾਂ ਨੇ ਅੰਗਹੀਣ ਲੋਕਾਂ ਨੂੰ व्हीलचेयर ਇਲੈਕਟ੍ਰੋਨਿਕ ਮੋਟਰ ਕੰਨਾਵਲੀਆਂ ਮਸ਼ੀਨਾਂ 스마트ਫੋਨ ਬਲਾਈਂਡ ਲੋਕਾਂ ਨੂੰ ਐਮਪੀ ਫੰਡ ਵਿੱਚੋਂ ਰੈੱਡ ਕਰਾਸ ਸੁਸਾਇਟੀ ਦਿੱਤੇ ਦੇ ਸਹਿਯੋਗ ਨਾਲ ਵੰਡੇ ਗਏ ਪੱਤਰਕਾਰਾਂ ਦੇ ਸਵਾਲਾਂ ਦੇ ਜਵਾਬ ਦਿੰਦੇ ਹੋਏ ਉਹਨਾਂ ਕਹੇ ਕਿ ਮੈਂ ਮਲੇਰ ਕੋਟਲਾ ਵਿੱਚ ਮੁਹੰਮਦ ਨਵਾਬ ਸ਼ੇਰ ਖਾਜੀ ਦੀ ਯਾਦਗਾਰ ਬਣਾਉਣੀ ਚਾਹੁੰਦਾ ਪਰੰਤੂ ਮੈਨੂੰ ਕਮੇਟੀ ਸਹਿਯੋਗ ਨਹੀਂ ਦੇ ਰਹੀ ਇਹ ਸੌਤ ਉੱਤੇ ਹੈ ਜੀ ਜੀ ਤੇ ਹੇਰਿੰਗ ਵੀ ਦਿੱਤੀਆਂ ਜੀ ਸੌਕੀਆਂ ਵੀ ਦਿੱਤੀਆਂ ਜਿਨ੍ਹਾਂ ਨੂੰ ਨੀਂਦ ਦਿੱਖਦਾ ਹੈਗਾ ਤੇ ਲਿੰਬਸ ਵੀ ਦਿੱਤੇ ਆਰਟੀਫੀਸ਼ੀਅਲ ਜਿਨ੍ਹਾਂ ਦੀਆਂ ਨੱਤਾ ਜੀ ਦੇ ਵਿੱਚ ਡਾਕਟਰ ਨੇ ਸੋ ਜਿੰਨਾ ਖੁਸ਼ ਅਸੀਂ ਕਰ ਸਕਦੇ ਸੀਗੇ ਅਸੀਂ ਇਸ ਇਲਾਕੇ ਦੇ ਲਈ ਕੀਤਾ ਹੈਗਾ ਜੀ ਜੀ ਤੋਂ ਵੀ ਬਹੁਤ ਫਕਰਾਉਣਾ ਕਈ ਜਿਹੜਾ ਮੈਨੂੰ ਵੀ ਫਕਰ ਹੈ ਕਿ ਇਹ ਜਿਹੜੇ ਲੋਕ ਬੋਲ ਨਹੀਂ ਸਕਦੇ ਹੈਗੇ ਤੁਸੀਂ ਤਾਂ ਸਾਰੇ ਮੇਰੇ ਕੋਲੇ ਆ ਕੇ ਕਹਿ ਸਕਦੇ ਹੋ ਪਰ ਇਹਨਾਂ ਦੀ ਮੈਂ ਕੀ ਤਾਂ ਕੋਈ ਹੈ ਨਹੀਂ ਤੇ ਉਹ ਤੁਸੀਂ ਸਾਰਿਆਂ ਨੇ ਅੱਜ ਇਥੋਂ ਦੇ ਨਗਾਮ ਨੇ ਤੁਸੀਂ ਸਾਰਿਆਂ ਨੇ ਮਿਲ ਕੇ ਕੀਤੀ ਹੈ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਸਰ ਅੱਜ ਤੱਕ ਐਮਪੀ ਕਿੰਨੇ ਆਏ ਕਿੰਨੇ ਗਏ ਕੀ ਅੱਜ ਤੱਕ ਕਿਸੇ ਨੇ ਸਟ੍ਰਾਈਕ ਸਾਈਕਲ ਵੰਡੇ ਨੇ ਜੇ ਜਿਲ੍ਹਾ ਸੰਗਰੂਰ ਦੇ ਮੈਂ ਤਾਂ ਆਪਣੀ ਤਾਰੀਫ਼ ਨਹੀਂ ਕਰਨੀ ਹੈਗੀ ਜੀ ਇਹ ਤਾਂ ਤੁਸੀਂ ਦੱਸ ਸਕਦੇ ਹੋ ਕੀ ਹੋਇਆ ਜੀ ਮੈਂ ਜਿਹੜੀ ਮੇਰੀ ਡਿਊਟੀ ਹੈ ਜਿਹੜੇ ਬੰਦੇ ਨਹੀਂ ਸੁਣ ਸਕਦੇ बोल ਸਕਦੇ ਉਹਨਾਂ ਲਈ ਮੈਂ ਸਮਝਿਆ ਕਿ ਬਰਨਾਲੇ ਵੀ ਕਰਦਾ ਹੈ ਸੰਗਰੂਰ ਵੀ ਕਰਦਾ ਹੈ ਲੈ ਰਗਾ ਕਰ ਰਿਹਾ ਉਹ ਜਿਹੜੇ ਇੱਥੇ ਵੀ ਰਹਿ ਜਾਣਗੇ ਉਹਨਾਂ ਦਾ ਵੀ ਅਖਲੇ ਵਾਰੀ ਕਰਦਾ ਸਰ ਜ਼ਰੂਰ ਲਈ ਹੋਰ ਕੀ ਕਰ ਸਕਦੇ ਹਾਂ ਕੁਝ ਜੀ ਬੋਲਟ ਕਰਨ ਨੂੰ ਸੇ ਟੋਟੀਆਂ ਬਿਜਲੀ ਦੀਆਂ ਤਾਰਾਂ ਤੇ ਖੰਬੇ ਤਬਦੀਲ ਹੋ ਜਾਣੇ ਆ ਅਗਲੇ ਸਾਲ ਤੱਕ ਤੇ ਟੋਟੀ ਪੂਜੀ ਮਸ਼ੀਨ ਸੜੂਗੀ ਨਹੀਂ ਤੇ ਵਧੀਆ ਤੁਹਾਨੂੰ ਕਰੰਟ ਮਿਲੂਗਾ ਸਰ ਮਲੇਰਕੋਟ ਲਈ ਹੋਰ ਕੀ ਕੀ ਸੁਗਾਤਾ ਲੈ ਕੇ ਆ ਰਹੇ ਹੋ ਤੁਸੀਂ ਮੈਂ ਤਾਂ ਪਿੱਛੇ ਸੇ ਮੁਹੰਮਦ ਖਾਨ ਅ ਪਰਸ ਨੂੰ ਸੇਪ ਜਾਂਦੇ ਅੰਦਰ ਸੀ ਤੇ ਬਸ ਐ ਜਿੰਨਾਂ ਤੇ ਲਈ ਉਹਨਾਂ ਨੇ ਹੰਤ ਨਾਰਾ ਮਾਰਿਆ ਸੀਗਾ ਅਸੀਂ ਉਹਨਾਂ ਦੇ ਲਈ ਕੋਈ ਯਾਦਗਾਰ ਬਣਾਈਏ ਪਰ ਇੱਥੋਂ ਦੀ ਜਿਹੜੀ ਕਮੇਟੀ ਆ ਉਹ ਜੇ ਸਾਨੂੰ ਇਜਾਜ਼ਤ ਨਹੀਂ ਦੇੜੀ ਕਿ ਰਾਣੀ ਜੋਦਾ ਦੇ ਵਿੱਚ ਜੇ ਤੁਹਾਡੀ ਸਾਰਿਆਂ ਦੀ ਮਿਹਰਬਾਨੀ ਹੋਊਗੀ ਤੇ ਸਾਨੂੰ ਜਗ੍ਹਾ ਦੇਵੋਗੇ ਫਿਰ ਸ਼ੇਰ ਮੁਹੰਮਦ ਖਾਨ ਸਾਹਿਬ ਲਈ ਅਪਾਡੇ ਕੋਈ ਯਾਦਗਾਰ ਬਣਵਾ ਦਈਏ ਉਹ ਬੜੀ ਵਰਲਡ ਫੇਮਸ ਹੋਊਗੀ ਕੋ ਕਰਕੇ ਹਾਂ ਦਾ ਨਾਰਾ ਸਹਿਬ ਯਾਦਾਂ ਨੂੰ ਬਚਾਉਣ ਦੇ ਲਈ ਇੱਡੇ ਵੱਡੇ ਰੰਗ ਦੇ ਉਮਤ ਨੂੰ ਉਹਨਾਂ ਨੇ ਕਿਹਾ ਸੀਗਾ ਕਿ ਮੈਂ ਸਮਝਦਾ ਕਿ ਇਹ ਦੇਣ ਸਾਡੀ ਪਾਰਟੀ ਦੀ ਬਹੁਤ ਹੋਊਗੀ ਮਲੇਰ ਤੋਂ ਖੇ ਲੋ ਜੇ ਸ਼ੇਖ ਮੁਹੰਮਦ ਖਾਨ ਸਾਫ ਦਾ ਪਿੱਛੇ ਮੰਡੇ ਜਿਹੜੀ ਇਥੋਂ ਦੇ ਬੈਲਟ ਸ੍ਰੀ ਕੀ ਹੈ ਉਹਦੀ ਸੰਭਾਵਨਾ ਹੋ ਜੇ ਕਿ ਜਿਹੜਾ ਇਹਨਾਂ ਦਾ ਜਿੱਥੇ ਦਫ਼ਨ ਹੁੰਦਾ ਹੈ ਰਾਜਿਆਂ ਦਾ ਮਹਾਰਾਜਿਆਂ ਦਾ ਵਾਕ ਦਾ ਉਹਨਾਂ ਦੇ ਵੀ ਆਖਿਰ ਵਿੱਚ ਕੁਝ ਕਮਿਊਨਿਟੀਜ਼ ਨਾਲ ਟਰਨੇ ਸ਼ੁਰੂ ਕਰ ਦੇਵੇ ਤੇ ਇਥੋਂ ਦਾ ਜਿਹੜਾ ਕਲਚਰ ਹੈ ਸਭਿਆਚਾਰ ਉਹ ਮੈਂ ਚਾਹੁੰਦਾ ਕਿ ਉਹਨੂੰ ਸੰਭਾਲ ਲਈਏ। ਮਾਨ ਸਾਹਿਬ ਸੀਐਮ ਭਗਵੰਤ ਮਾਨ ਨੇ ਪਹਿਲਾਂ ਫਤਿਹਗੜ੍ਹ ਸਾਹਿਬ ਵਿਖੇ ਸ਼ੀਰ ਦੀ ਹਫ਼ਤੇ ਕਰਕੇ ਮੱਤ ਮਾਲਿਆ ਬਿਗਲ ਵਜਨ ਦਾ ਐਲਾਨ ਕੀਤਾ। ਬਾਅਦ ਵਿੱਚ ਉਹਨਾਂ ਨੇ ਇਹ ਐਲਾਨ ਵਾਪਸ ਲੈ ਲਿਆ ਕੀ ਕਹਿਣਾ ਚਾਹੋਗੇ? ਉਹਨਾਂ ਨੂੰ ਜਿਆਦਾ ਪਤਾ ਨਹੀਂ ਇਹਨਾਂ ਚੀਜ਼ਾਂ ਦਾ ਇਹ ਭੋਲੇ ਨੇ ਤੇ ਸਿੱਖ ਜਾਣਗੇ ਹੌਲੀ-ਹੌਲੀ ਕੀ ਕਿਵੇਂ ਕਰਨ ਕਰਨੀ ਹੈ ਕਿ ਇਹ ਕਿਹੜੀ ਰਸਮ ਕਿਵੇਂ ਕਰਨੀ ਹੈ ਜੀ ਪਤਾ ਨਹੀਂ ਉਹਨਾਂ ਨੂੰ ਟਿਕਟਮ ਉਹਨਾਂ ਨੂੰ ਚੀਜ਼ ਪਿੰਸਟੂ ਜਿਹਾ ਪੜਾ दिए ਤੇ ਉਹਦੇ ਚ ਸਿੱਖ ਜਾਣਗੇ ਸਾਰਾ ਕੁਝ ਆਉਣ ਵਾਲੀਆਂ ਚੋਣਾਵਾਂ ਵਾਰ ਕੀ ਕਹਿਣਾ ਚਾਹੁੰਦੇ ਕੀ ਰਿਸਪਾਂਸ ਇੱਕ ਰਾਸੀ ਦਾ ਐਲਾਨ ਕਰਿਆ ਵੀ ਉਹ ਐਤ ਕੀ ਦੇਣਗੇ ਤੁਸੀਂ ਦੱਸਣਾ ਕਿ ਇਹ ਕਿੰਤੋਂ ਰਿਸਪਾਂਸਿਬਲ ਹੋਊਗਾ ਮਾਨ ਸਾਹਿਬ ਜਿਹੜੇ ਸੰਸਦ ਮੈਂਬਰ ਮੁਤਲ ਕੀਤਾ ਜਾ ਰਹੇ ਯਾਰ ਵਿਰੋਧੀ ਪਾਰਟੀਆਂ ਉਹ ਵੀ ਕਰ ਰਹੀਆਂ ਨੇ ਇਹਦੇ ਵਾਰੀ ਜਿਹੜਾ ਬਿੱਲ ਕਾਨੂੰਨ ਦਾ ਫਾਸ ਕੀਤਾ ਗਿਆ ਉਹ ਬਿਲਕੁਲ ਇਹ ਗੈਰ ਜਮਹੂਰੀਅਤ ਹੈ ਗੈਰ ਸਬਦਾਨਕ ਕਿਉਂ ਕਰਕੇ اپੋਜੀਸ਼ਨ ਪਾਰਲੀਮੈਂਟ ਦੇ ਵਿੱਚ ਹੈ ਨਹੀਂ ਸੀਗੀ ਤੇ ਡਿਬੇਟ ਤੋਂ ਬਗੈਰ ਜਿਹੜਾ ਇਹ ਬੀਜੇਪੀ ਆਰਐਸਐਸ ਨੇ ਉਹ ਕਾਨੂੰਨ ਦੇ ਬਿਲ ਪਾਸ ਕਰਾਏ ਹੈ ਉਹ ਬੜੇ ਨਜਾਇਜ਼ ਹੈ ਤੇ ਮੈਂ ਬੋਲ ਨਹੀਂ ਆ ਵੀ ਹੈਗਾ ਤੇ ਮੈਨੂੰ ਟਾਈਮ ਵੀ ਨਹੀਂ ਸੀ ਦਿੰਦੇ ਪਰ ਜ਼ਬਰਦਸਤੀ ਮੈਂ ਉੱਥੇ ਖੜ ਕੇ ਕਿੰਨੇ ਘੰਟੇ ਥੋੜਾ ਜਿਹਾ ਟਾਈਮ ਮਿਲਿਆ ਜਿਹੜਾ ਮੈਂ ਕਹਿ ਸਕਿਆ ਹੈਗਾ ਪਰ ਇਟਲੀ ਆਪਾਂ ਸੁਪਰੀਮ ਕੋਰਟ ਦੇ ਵਿੱਚ ਜਾਣਾ ਪਊਗਾ ਕਿ ਡਿਬੇਟ ਤੋਂ ਬਗੈਰ ਇਹ ਬਿੱਲ ਸਾਰੇ ਪਾਸ ਕੀਤੇ ਗਏ ਆ ਜਿਵੇਂ ਇੰਦਰਾ ਗਾਂਧੀ ਦੇ ਟਾਈਮ ਦੇ ਵਿੱਚ ਅਮਰਜੈਂਸੀ ਦੇ ਵਿੱਚ ਕਾਨੂੰਨ ਬਣਾਏ ਜਾਂਦੇ ਸੀਗੇ ਉਸੇ ਤਰ੍ਹਾਂ ਮੋਦੀ ਸਰਕਾਰ ਨੇ ਬਿੱਲ ਪੇਸ਼ ਕੀਤੇ ਆ ਤੇ ਪਾਸ ਕਰਾਏ ਆ ਇੰਦਰਾ ਗਾਂਧੀ ਤੇ ਆ ਜਿਹੜੇ ਬਿੱਲ ਪਾਸ ਕਰਾਏ ਆ ਮੋਦੀ ਸਾਹਿਬ ਨੇ ਮੇਸ਼ਾ ਨੇ ਕੋਈ ਫਰਕ ਇਨਾਂ ਦੇ ਵਿੱਚ ਹੈ ਨਹੀਂ ਗਾ। ਮਾਨ ਸਾਹਿਬ ਕੀ ਕਹਿਣਾ ਚਾਹੋਗੇ ਭਗਵੰਤਬਾਨ ਸਾਹਿਬ ਨੂੰ ਸਿੱਖੀ ਨਾਲ ਰਿਲੇਟਡ ਮੁੱਦਿਆਂ ਤੇ ਕੋਈ ਵੀ ਐਲਾਨ ਕਰਨ ਤੋਂ ਪਹਿਲਾਂ ਪਹਿਲਾਂ ਸਿੱਖ ਜਥੇਬੰਦੀਆਂ ਜਾਂ ਸਿੱਖ ਧਾਰਮਿਕ ਲੀਡਰਾਂ ਨਾਲ ਸਲਾਹ ਕਰਨੀ ਚਾਹੀਦੀ ਹੈ। ਜੋ ਮੁਸਲਮਾਨ ਹਿੰਦੂਆਂ ਨਾਲ ਹੀ ਸਲਾਹ ਕਰ ਲੈਣ ਉਹਨਾਂ ਨੂੰ ਜ਼ਿਆਦਾ ਪਤਾ ਹੈ ਕਿ ਮਾਨ ਸਾਹਿਬ ਤੋਂ ਜ਼ਿਆਦਾ ਸਿੱਖਾਂ ਨਾਲ ਖਾਸ ਕਰਕੇ ਇਹ ਕਰਨੀ ਹੈ। ਬਾਕੀ ਰਾਜਵਾਨ ਵਾਲੇ ਸਾਈਕਲ ਨੇ ਜਿਹੜੇ ਜ਼ਰੂਰਤਮੰਦਾਂ ਨੂੰ ਦਿੱਤੇ ਗਏ ਰਾਜਵਾਨ ਵਾਲੀ ਗੱਲ ਵੀ ਪੁੱਛਣੀ ਆ ਸੀ ਦੇਖੇ ਨੇ ਉਹਨਾਂ ਕੋਲ ਆਲਰੇਡੀ ਪਹਿਲਾਂ ਹੈਗੇ ਨਵੈਟਰੀ ਵਾਲੇ ਸਾਈਕਲ ਕੀ ਸਾਰੇ ਜਾਇਜ਼ ਹੈ ਉਹੀ ਸਾਈਕਲ ਕਿਸੇ ਹੋਰ ਨੂੰ ਜ਼ਰੂਰਤਮੰਦ ਨੂੰ ਦਿੱਤੇ ਜਾਂਦੇ ਹਾਂ ਦਿੱਤੇ ਜਾਂਦੇ ਠੀਕ ਠੀਕ ਸੀ ਸਰ ਦੋ ਦੋ ਤਿੰਨ ਤਿੰਨ ਹੈਗੇ ਉਹਨਾਂ ਕੋਲ ਆਲਰੇਡੀ ਪਹਿਲੇ ਆਹ ਪੜਤਾਲ ਜ਼ਰੂਰੀ ਹੈ ਉਹਨਾਂ ਦੀ ਸਰ ਪਤਾ ਹੁੰਦਾ ਤੱਕ ਜੀ ਤੇ ਸਰ ਇਹਦੀ ਜਾਂਚ ਕਰੋਗੇ ਸਰ ਕਰਾਂਗੇ ਬਾਕੀ ਸਰ ਰਾਜਵਾਨ ਸਾਹਿਬ ਬਰੇ ਹਾਂ ਜਿਹੜੇ ਚੱਲ ਰਿਹਾ ਮਤਲਬ ਰਾਜਵਾਨਾ ਸੰਬੰਧੀ ਜੋ ਚੱਲ ਰਹੀ ਆ ਗੱਲਬਾਤ ਬਲਵੰਤ ਸਿੰਘ ਰਾਜਵਾਨਾ ਜੀ ਦੇ ਹਾਂ ਉਹਨਾਂ ਦੀ ਮਾਫੀ ਦੇਣੀ ਚਾਹੀਦੀ ਹੈ ਪਰ ਜਿਹੜੀ ਮੇਸ਼ਾ ਜੀ ਕਹਿੰਦੇ ਆ ਕਿ ਉਹਨਾਂ ਨੇ ਪਛਤਾਵਾ ਨਹੀਂ ਕੀਤਾ ਹੈਗਾ ਇਹ ਗਲਤ ਗੱਲ ਹੈ ਪਰ ਜਿਹੜੀ ਬੀਬੀ ਬਾਣੋਂ ਦੇ ਕਾਤਲ ਸੀਗੇ ਜਿਨ੍ਹਾਂ ਨੇ ਬੀਬੀ ਬਾਣੋਂ ਦੇ ਉੱਤੇ ਜ਼ਬਰ ਜਨਾਹ ਕੀਤਾ ਉਹਨਾਂ ਨੂੰ ਤਾਂ ਪੂਰੀ ਸਜ਼ਾ ਵੀ ਨਹੀਂ ਕੱਟਣ ਦਿੱਤੀ ਜੇਲ੍ਹ ਦੇ ਵਿੱਚੋਂ ਤਾਂ ਉਹਨਾਂ ਨੂੰ ਬਗੈਰ ਪੂਰੇ ਜੋੜਨ ਸਾਲ ਤੋਂ ਬਿਲਕੁਲ ਨਹੀਂ ਲੰਘਤ ਉਹਨਾਂ ਨੇ ਵੀ ਕੋਈ ਪੇਸ਼ਤਾਵਾਤਾ ਕੀਤਾ ਨਹੀਂ ਸੀ। ਥੈਂਕ ਯੂ। ਧੰਨਵਾਦ। ਕਿਹੜੀ ਕੰਪਨੀ? ਸ਼ੁਕਰੀਆ। ਧੰਨਵਾਦ ਜੀ। ਜੀ ਚਾਹੀਓ ਨਾ। ਬਹੁਤ ਅੱਜ ਸਵਾਗਤ ਹੈ। ਹਾਂ ਜੀ। ਕੋਈ ਹੋਰ ਕੋਈ ਉਤਰ ਜੀ। ਅਗਨ ਨਿਕਲ ਜਾਣਾ ਹੈ।